ਇੱਕ ਵਾਰ ਦੀ ਗੱਲ ਹੈ, ਇੱਕ ਬੱਚਾ ਸਿਖਰ ਦੁਪਹਿਰੇ ਨੰਗੇ ਪੈਰੀਂ ਫੁੱਲ ਵੇਚ ਰਿਹਾ ਸੀ। ਲੋਕ ਤੋਲ-ਮੇਲ ਕਰ ਰਹੇ ਸੀ। ਇੱਕ ਸੱਜਣ ਨੇ ਜਦ ਉਸਦੇ ਪੈਰ ਦੇਖੇ ਤਾਂ ਬਹੁਤ ਦੁਖੀ ਹੋਇਆ। ਉਹ ਭੱਜ ਕੇ ਨਜ਼ਦੀਕੀ ਦੁਕਾਨ ਤੋਂ ਜੋੜੀ ਬੂਟਾਂ ਦੀ ਲੈ ਆਇਆ ਤੇ ਕਹਿਣ ਲੱਗਿਆ, "ਲੈ ਪੁੱਤਰ, ਬੂਟ ਪਾ ਲੈ।" ਮੁੰਡੇ ਨੇ ਫਟਾਫਟ ਬੂਟ ਪਾਏ ਤੇ ਬੜਾ ਖੁਸ਼ ਹੋਇਆ। ਤੇ ਜਦ ਉਹ ਬੰਦਾ ਜਾਣ ਲੱਗਿਆ ਤਾਂ ਉਸ ਮੁੰਡੇ ਨੇ ਉਸ ਬੰਦੇ ਦਾ ਹੱਥ ਫੜ ਲਿਆ ਤੇ ਪੁੱਛਣ ਲੱਗਿਆ, "ਕੀ ਤੁਸੀਂ ਰੱਬ ਹੋ?" ਬੰਦਾ ਘਬਰਾ ਕੇ ਕੰਨਾਂ ਨੂੰ ਹੱਥ ਲਾਉਂਦਾ ਹੋਇਆ ਬੋਲਿਆ, "ਨਹੀਂ ਨਹੀਂ ਬੇਟਾ, ਮੈਂ ਰੱਬ ਨਹੀਂ ਆਂ।" ਮੁੰਡੇ ਨੇ ਫਿਰ ਉਹਨੂੰ ਪੁੱਛਿਆ, "ਕੀ ਤੁਸੀਂ ਫਿਰ ਰੱਬ ਦੇ ਦੋਸਤ ਹੋ? ਕਿਉਂਕਿ ਮੈਂ ਕੱਲ੍ਹ ਰਾਤ ਹੀ ਅਰਦਾਸ ਕੀਤੀ ਸੀ ਕਿ ਬਾਬਾ ਜੀ, ਪੈਰ ਬਹੁਤ ਸੜਦੇ ਐ, ਮੈਨੂੰ ਬੂਟ ਲੈ ਦਿਓ।" ਉਸ ਬੰਦੇ ਦੀਆਂ ਅੱਖਾਂ ਦੇ ਵਿੱਚ ਪਾਣੀ ਭਰ ਆਇਆ ਤੇ ਮੁਸਕਰਾਉਂਦਾ ਹੋਇਆ ਉੱਥੋਂ ਚਲਿਆ ਗਿਆ। ਅੱਜ ਉਹ ਜਾਣ ਗਿਆ ਸੀ ਕਿ ਰੱਬ ਦਾ ਦੋਸਤ ਬਣਨਾ ਕੋਈ ਔਖੀ ਗੱਲ ਨਹੀਂ ਹੈ। ਧੰਨਵਾਦ।